ਕੀੜੇ ਪੈ ਜਾਂਦੇ ਆ ਕਈਆਂ ਦੇ, ਕਿਸੇ ਦੇ ਸਿਰ 'ਚ ਪਏ ਆ, ਕਿਸੇ ਦੇ ਉਹ ਮੁੰਡਾ ਪ੍ਰਿੰਸ ਉਹਦੇ ਪੈਰ 'ਚ ਪਏ ਹੋਏ ਸੀ, ਹਨਾ, ਤੇ ਬਜ਼ੁਰਗ ਮਾਤਾ ਜਿਨ੍ਹਾਂ ਦੇ ਬ੍ਰੈਸਟ ਦੇ ਵਿੱਚ ਕੀੜੇ ਸੀ, ਤੁਸੀਂ ਆਪਣੇ ਹੱਥੀਂ ਉਹ ਕੱਢਦੇ ਆ। ਕੋਈ ਕੂੜੇ ਦੇ ਢੇਰ ਤੇ ਬੈਠਾ ਹੁੰਦਾ, ਤੁਸੀਂ ਉਹਨੂੰ ਲੈ ਕੇ ਆਉਂਦੇ ਆ। ਜੇ ਐਜ਼ ਬੀਇੰਗ ਏ ਹਿਊਮਨ ਦੇਖੀਏ, ਹਰ ਇੱਕ ਬੰਦਾ ਵੀ ਸੂਗ ਮੰਨਣ ਲੱਗ ਜਾਂਦਾ, ਅਲਕਤ ਮੰਨਦਾ ਉਹਨਾਂ ਚੀਜ਼ਾਂ ਤੋਂ, ਹਨਾ। ਤੁਸੀਂ ਕਿਵੇਂ ਕਿਸੇ ਦੀਆਂ ਲਾਲਾਂ ਡਿੱਗ ਰਹੀਆਂ, ਪਰ ਇਹ ਚੀਜ਼ ਤੁਹਾਡੇ 'ਚ ਕਿਵੇਂ ਆ ਗਈ ਇੰਨਾ ਸਬਰ ਵੀ ਤੁਸੀਂ ਹਰੇਕ ਨੂੰ ਜਾ ਕੇ ਜੱਫੀ ਪਾ ਲੈਂਦੇ ਹੋ, ਤੁਸੀਂ ਆਪਦੇ ਹੱਥੀਂ ਕੀੜੇ ਕੱਢਦੇ ਹੋ ਉਹਨਾਂ ਦੇ?
ਐਕਚੁਅਲੀ ਨਾ ਭੈਣੇ, ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ, ਦੋ ਹਜ਼ਾਰ ਸੋਲਾਂ 'ਚ ਜਦੋਂ ਸਾਡੇ ਸੇਵਾ ਸ਼ੁਰੂ ਹੋਈ ਆ, ਢਾਬਾ ਚਲਾਉਂਦੇ ਸੀ ਅਸੀਂ ਤਾਂ ਨਾ, ਅਸੀਂ ਤਾਂ ਕਲਯੁਗੀ ਮਨੁੱਖ ਸੀ।
ਹਾਂਜੀ। ਹੂੰ ਹੂੰ
ਜੋ ਦੁਨੀਆ ਅੱਜ ਕੱਲ੍ਹ ਜ਼ਿਆਦਾਤਰ ਪੈਸੇ ਮਗਰ ਲੱਗੀ ਆ, ਅਸੀਂ ਵੀ ਉਸੇ ਦੌੜ ਦੇ ਵਿੱਚ ਸ਼ਾਮਲ ਸੀ।
ਹੂੰ
ਪਰਮਾਤਮਾ ਨੇ ਪਤਾ ਨਹੀਂ ਕਿਹੜੇ ਕਰਮਾਂ ਦਾ ਸਾਨੂੰ ਫਲ ਦਿੱਤਾ, ਕਿਉਂਕਿ ਕੁਝ ਚੀਜ਼ਾਂ ਇਨਸਾਨ ਆਪਣੇ ਦੁੱਖਾਂ ਤਕਲੀਫਾਂ ਤੋਂ ਵੀ ਸਿੱਖਦਾ।
ਬਿਲਕੁਲ।
ਮੇਰੇ ਬਚਪਨ ਦੇ ਵਿੱਚ ਅਸੀਂ ਬਹੁਤ ਤਕਲੀਫਾਂ ਝੱਲੀਆਂ। ਮੇਰੇ ਫਾਦਰ ਸਾਹਿਬ ਨੜਿੰਨਵੇਂ 'ਚ ਬਿਮਾਰ ਹੋ ਗਏ, ਬੈੱਡ ਤੇ ਪੈ ਗਏ, ਦੋ ਸਾਲ ਰਹੇ, ਪੈਰਾਲਾਈਜ਼ ਹੋ ਗਿਆ, ਕਿਡਨੀਆਂ ਡੈਮੇਜ ਹੋ ਗਈਆਂ, ਛੇ ਸੱਤ ਲੱਖ ਰੁਪਇਆ ਬਾਪੂ ਤੇ ਖਰਚਾ ਆ ਗਿਆ ਉਸ ਟਾਈਮ।
ਹੂੰ
ਫਿਰ ਵੀ ਬਾਪੂ ਨੂੰ ਅਸੀਂ ਬਚਾ ਨਹੀਂ ਸਕੇ, ਸਾਡੀਆਂ ਅੱਖਾਂ ਦੇ ਸਾਹਮਣੇ ਤੁਰ ਗਿਆ।
ਹੂੰ ਹੂੰ
ਤੇ ਉਹ ਚੀਜ਼ਾਂ ਨਾ ਕਿਤੇ ਨਾ ਕਿਤੇ ਅੰਦਰੋਂ ਬਦਲ ਦਿੰਦੀਆਂ ਸਾਨੂੰ।
ਜੀ।
ਸਾਡੇ ਢਾਬੇ ਤੇ ਇੱਕ ਇਨਸਾਨ ਆ ਕੇ ਰੁੜਦਾ ਰੁੜਦਾ ਆਉਂਦਾ ਤੇ ਉੱਥੇ ਡਿੱਗ ਪੈਂਦਾ, ਉਹਨੂੰ ਚੁੱਕਦੇ ਆ, ਮੈਨੂੰ ਐਂ ਲੱਗਦਾ ਜਿਵੇਂ ਮੇਰਾ ਬਾਪ ਹੁੰਦਾ, ਉਹਦੀ ਕੇਅਰ ਕਰਦੇ ਆ।
ਹੂੰ ਹੂੰ
ਉਹ ਹੌਲੀ ਹੌਲੀ ਐਸੀ ਹਾਲਾਤ ਸਾਹਮਣੇ ਆਉਣ ਲੱਗ ਗਏ। ਇੱਕ ਬਜ਼ੁਰਗ ਨੂੰ ਲੈ ਕੇ ਆਏ ਚੌਂਕੀ ਮਾਨਾ ਤੋਂ, ਉਹਦੇ ਲੱਤ 'ਚ ਕੀੜੇ ਪਏ ਹੋਏ।
ਜੀ।
ਜਿਹੜਾ ਬੰਦਾ ਸਾਨੂੰ ਦੱਸ ਰਿਹਾ ਸੀ, ਮੈਨੂੰ ਯਕੀਨ ਨਹੀਂ ਸੀ ਆ ਰਿਹਾ ਵੀ ਪੰਜਾਬ 'ਚ ਤਾਂ ਬੰਦੇ ਕੁੱਤੇ ਦੇ ਨਹੀਂ ਕੀੜੇ ਪੈਂਦੇ ਨੇ, ਬੰਦੇ ਦੇ ਕਿੱਥੋਂ ਪੈ ਜਾਣਗੇ।
ਬੰਦੇ ਦੇ ਕਿੱਥੋਂ ਪੈ ਗਏ? ਹੂੰ
ਪਰ ਜਦੋਂ ਸੱਚੀ ਮੁੱਚੀ ਜਾ ਕੇ ਦੇਖਿਆ, ਉਹ ਬਾਪੂ ਪਿੰਡ ਦੇ ਅੱਡੇ ਤੇ ਬੈਠਾ, ਮੈਂਟਲੀ ਅਪਸੈਟ ਸੀ, ਗਾਣੇ ਗਾਈ ਜਾਵੇ, ਇਕੱਲਾ ਹੀ ਰੱਬ ਨਾਲ ਗੱਲਾਂ ਕਰੀ ਜਾਵੇ।
ਹੂੰ ਮਸਤ, ਹਾਂਜੀ।
ਉਹਦੇ ਕੁੜਤਾ ਪਾਇਆ, ਕੱਛਾ ਪਾਇਆ ਹੋਇਆ, ਪਜਾਮਾ ਵੀ ਨਹੀਂ ਸੀ ਤੇੜ, ਸਿਰ ਤੇ ਦਸਤਾਰ ਵੀ ਨਹੀਂ ਸੀ, ਤੇ ਲੋਕ ਤਮਾਸ਼ਬੀਨ ਖੜੇ ਹੱਸ ਰਹੇ ਆ ਉਹਨੂੰ ਮਜ਼ਾਕ, ਜਿਵੇਂ ਤੁਸੀਂ ਦੱਸਦੇ ਹੋ, ਕੋਈ ਛੇੜੀ ਜਾਂਦਾ, ਕੋਈ ਉਹਨੂੰ ਕੁਝ ਬੋਲੀ ਜਾਂਦਾ, ਜੋ ਉਹਨੂੰ ਕੋਈ ਬੋਲਦਾ ਉਹਦਾ ਰਿਐਕਟ ਕਰੀ ਜਾਂਦਾ।
ਹੂੰ ਹੂੰ
ਅਸੀਂ ਬਾਪੂ ਨੂੰ ਪੈਸੇ ਦੇਣ ਗਏ ਸੀ ਵੀ ਚੱਲ ਕੋਈ ਪਿੰਡ ਦੇ ਬੰਦੇ ਨੂੰ ਦਸ ਹਜ਼ਾਰ ਰੁਪਈਆ ਦੇ ਆਵਾਂਗੇ, ਗਰੀਬ ਹੋਊ, ਇਲਾਜ ਹੋ ਜੂ। ਪਰ ਪਿੰਡ ਗਿਆਂ ਨੂੰ ਸਾਨੂੰ ਪਤਾ ਲੱਗਿਆ ਵੀ ਇਹਦੇ ਅੱਠ ਭਰਾ ਹੋਰ ਆ, ਇਸੇ ਪਿੰਡ 'ਚ ਹੀ ਰਹਿੰਦੇ ਆ, ਵੀ ਦੋ ਪੰਜਾਬ ਪੁਲਿਸ 'ਚ, ਇੱਕ ਬਿਜਲੀ ਬੋਰਡ 'ਚ, ਇੱਕ ਬੈਂਕ ਮੈਨੇਜਰ, ਇੱਕ ਵੈਟਰਨਰੀ ਡਾਕਟਰ ਆ, ਪੂਰੀਆਂ, ਇੱਕ ਇੰਜਣਾਂ ਦਾ ਕੰਮ ਕਰਦਾ, ਬਾਕੀ ਖੇਤੀਬਾੜੀ ਕਰਦੇ ਆ।
ਬਿਲਕੁਲ। ਹੂੰ ਵਧੀਆ ਨੌਕਰੀਆਂ ਨੇ। ਹਾਂ।
ਤੇ ਬਾਪੂ ਛੇ ਮਹੀਨੇ ਹੋ ਗਏ ਸੀ ਪਿੰਡ 'ਚ ਘੁੰਮਦੇ ਨੂੰ, ਤਾਂ ਕਈ ਸਾਲ ਹੋ ਗਏ ਅਪਸੈਟ ਹੋਏ ਨੂੰ, ਛੇ ਮਹੀਨੇ ਹੋ ਗਏ ਸੀ ਉਹਦੇ ਸੱਟ ਲੱਗੀ ਨੂੰ ਤੇ ਲੱਤ 'ਚ ਕੀੜੇ ਪਏ ਨੂੰ ਵੀ ਮਹੀਨਾ ਡੇਢ ਮਹੀਨਾ ਹੋ ਗਿਆ।
ਹੂੰ ਹੂੰ ਹਾਂਜੀ।
ਮਤਲਬ ਕਿਸੇ ਨੇ ਉਹਦੀ ਬਾਂਹ ਨਹੀਂ ਫੜੀ।
ਬਾਂਹ ਨਹੀਂ ਫੜੀ।
ਅਸੀਂ ਪਿੰਡ ਦੀ ਸੱਥ 'ਚ ਲੈ ਗਏ, ਉੱਥੇ ਵੀ ਲੋਕ ਤਮਾਸ਼ਬੀਨ ਹੱਸੀ ਜਾਣ।
ਹੂੰ
ਅਸੀਂ ਉਹ ਦਸ ਹਜ਼ਾਰ ਰੁਪਏ ਦੇਣ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਨਹੀਂ ਫੜਿਆ।
ਹੂੰ
ਅਸੀਂ ਬਾਪੂ ਜੀ ਨੂੰ ਨਾਲ ਲਿਆ। ਮੈਂ ਪਹਿਲੀ ਵਾਰੀ ਉਸ ਦਿਨ ਮਹਿਸੂਸ ਹੋਇਆ, ਗੱਡੀ ਜਦੋਂ ਅਸੀਂ ਬਾਪੂ ਨੂੰ ਬਿਠਾ ਲਿਆ, ਗਰਮੀਆਂ ਦਾ ਟਾਈਮ ਸੀ, ਜਦੋਂ ਅਸੀਂ ਸ਼ੀਸ਼ਾ ਬੰਦ ਕਰੀਏ ਤਾਂ ਸਮੈਲ ਬਹੁਤ ਆਵੇ, ਜੇ ਖੋਲੀਏ ਤਾਂ ਗਰਮੀ ਬਹੁਤ ਸੀ।
ਹੂੰ ਗਰਮੀ ਸੀ।
ਹੌਲੀ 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 ਫਿਰ ਉਹ ਚੀਜ਼ਾਂ ਬਦਲਦੀਆਂ ਗਈਆਂ ਅੰਦਰੋਂ।
ਹੂੰ
ਜਾ ਕੇ ਅਸੀਂ ਢਾਬੇ ਤੇ ਬਾਪੂ ਦੇ ਲੱਤ 'ਚ ਕੀੜੇ ਕੱਢੇ, ਬਿਆਲੀ ਕੀੜੇ ਨਿਕਲੇ, ਏਡੀ ਕੌਲੀ ਭਰ ਲਈ ਅਸੀਂ ਕੀੜਿਆਂ ਦੀ।
ਜੀ। ਹੂੰ।
ਮਨ ਰੋਇਆ ਵੀ ਬਹੁਤ ਵੀ ਅੱਜ ਉਹਨਾਂ ਮਾਂ ਦੇ ਸ਼ੇਰਾਂ ਦੇ ਕੀੜੇ ਪੈ ਗਏ ਜਿਨ੍ਹਾਂ ਨੇ ਪੰਜਾਬ ਦੀ ਟਿੱਬਿਆਂ ਵਾਲੀ ਧਰਤੀ ਨੂੰ ਪੱਟ ਕੇ ਜਰਖੇਜ ਬਣਾਤਾ।